ਮੈਨੂੰ ਇੰਨਾ ਕੁ ਤਾਂ ਤੇ ਨਿਸ਼ਾਨ ਡਾਕਟਰ, ਮੈਂ ਹਾਂਜੀ ਦਵਾਈ ਲੈਣੀ ਆ ਮੌਕਿਆਂ ਦੀ। ਮੈਂ ਵੀਰ ਆਉ ਗਿਆ ਬਾਜ਼ਾਰ ਤੇ ਆਉਂਦਾ ਤੇ ਲੈ ਲਿਓ ਦਵਾਈ। ਕਹਿੰਦਾ ਇਹ ਕੀ ਨਾਮ ਆ? ਮੈਂ ਕਿਹਾ ਨਿਰਮਲਜੀਤ ਸਿੰਘ ਆ। ਕਹਿੰਦਾ ਤੇਰਾ ਨਾਂ ਕੀ? ਮੈਂ ਮੇਰਾ ਨਾਂ ਨਿਸ਼ਾਨ ਸਿੰਘ। ਤੇਰੀ ਦੁਕਾਨ ਸੁਹਾਵੇ ਰਹੀ ਆ? ਮੈਂ ਕਿਹਾ ਹਾਂਜੀ। ਤੂੰ ਦਵਾਈ ਨਹੀਂ ਦਿੰਦਾ ਲੂਤਾਂ ਦੀ ਮੌਕੇ ਦੀ? ਮੈਂ ਨਹੀਂ, ਮੌਕੇ ਦੀ ਦਵਾਈ ਵੀ ਇੱਥੋਂ ਹੀ ਮਿਲਦੀ ਆ ਸੁਹਾਵੇ ਦੁਕਾਨ ਤੇ। ਮੈਂ ਮੈਨੂੰ 4 ਸਾਲ ਹੋ ਗਏ ਛੱਡੀ ਨੂੰ। ਇੰਨਾ ਪੁੱਛਿਆ ਉਹਨੇ, ਜਦੋਂ ਗੋਲੀ ਮਾਰਨ ਲੱਗਾ ਭੱਜ ਗਿਆ ਪਛਾਣ ਨੂੰ। ਜਦੋਂ ਭੱਜਿਆ ਭੱਜ ਤੇ ਲਾਤੇ ਵੱਜ ਗਈ।
ਤੇ ਤੈਨੂੰ ਪੁੱਛਿਆ ਉਹਨਾਂ ਸੁਹਾਵੇ?
ਕਿੰਨੀਆਂ ਗੋਲੀਆਂ?
ਤੈਨੂੰ ਪੁੱਛਿਆ ਸੁਹਾਵੇ ਦੁਕਾਨ ਕਰਦਾ ਨੇ?
ਦੋ ਕੁ ਮੈਂ ਤਿੰਨ ਮਾਰੀਆਂ ਗੋਲੀਆਂ ਨਾਲ।
ਨਹੀਂ, ਤੈਨੂੰ ਪੁੱਛਿਆ ਉਹਨਾਂ ਸੁਹਾਵੇ ਦੁਕਾਨ? ਹਾਂ, ਡੀਐਸਪੀ ਕਹਿਣ ਡਿਆ ਨਾ। ਉਹਨੇ ਡੀਐਸਪੀ ਕਹਿੰਦਾ ਵੀ ਮੁੰਡੇ ਨੂੰ ਪੁੱਛਿਆ ਵੀ ਤੁਸੀਂ ਸੁਹਾਵੇ ਕੰਮ
ਮੈਂ ਕਿਹਾ ਤੇਰਾ ਨਾਂ ਨਿਸ਼ਾਨ ਤੇਰਾ ਨਹੀਂ ਆ? ਮੈਂ ਕਿਹਾ ਹਾਂਜੀ। ਕਹਿੰਦਾ ਤੇਰਾ ਨਾਂ ਕੀ? ਮੈਂ ਮੇਰਾ ਨਿਸ਼ਾਨ ਕਾ ਤੇ ਸੁਹਾਵੇ ਦੁਕਾਨ ਕਰਦਾ ਤੇ ਦਵਾਈ ਖੜਨੀ ਮੌਕਿਆਂ ਦੀ। ਤੇ ਮੈਂ ਦੁਕਾਨ ਤੇ ਕਰਦਾ ਰਿਹਾ ਸੁਹਾਵੇ, ਪਰ ਸੁਹਾਵੇ ਤੇ ਨਹੀਂ, ਮੈਂ ਦਵਾਈ ਇੱਥੇ ਹੀ ਮਿਲਣੀ ਮੌਕਿਆਂ ਦੀ।
ਕੋਈ ਲੁੱਟ ਖੋਹ ਤਾਂ ਨਹੀਂ ਹੋਈ ਦੁਕਾਨ 'ਚ?
ਨਹੀਂ ਭਾਈ, ਕੋਈ ਲੁੱਟ ਖੋਹ ਨਹੀਂ, ਕੋਈ ਕੁਛ।
ਕੋਈ ਤੁਹਾਡਾ ਕਿਸੇ ਨਾਲ ਰੰਜਿਸ਼ ਜਾਂ ਕੁਝ ਹੋਰ?
ਨਹੀਂ ਬਾਈ।
ਕੋਈ ਸ਼ੱਕ ਚੁੱਕ?
ਨਹੀਂ, ਸ਼ੱਕ ਵੀ ਨਹੀਂ ਕਿਸੇ ਨਾਲ ਕੋਈ। ਅਸੀਂ ਕਿਸੇ ਨਾਲ ਲੜੇ ਨਹੀਂ, ਸ਼ੱਕ ਤਾਂ ਕਰੀ ਆਪਾਂ ਕਿਸੇ ਨਾਲ ਲੜੇ ਹੀ ਨਹੀਂ।
ਮੈਂ ਨਾ ਮੁੰਡੇ 4 ਸਾਲ ਤੋਂ ਇੱਥੇ ਸਾਡੇ ਕੋਲ ਰਹਿੰਦੇ ਆ, ਕਿਤੇ ਵੀ ਕਿਸੇ ਨਾਲ ਮਾੜੀ ਚੰਗੀ ਨਹੀਂ।
ਆਪਾਂ ਲੜ ਕਿਸੇ ਨਾਲ ਉੱਥੇ ਨਹੀਂ,
ਕਿਸੇ ਨਾਲ ਵੀ ਮਾੜੀ ਚੰਗੀ ਨਹੀਂ, ਅਸੀਂ ਗੁਆਂਢ ਨੇ ਇਹਦੇ।
ਵੀ ਕਿਸੇ ਨਾਲ ਐਵੇਂ ਕਹਿ ਦਈਏ ਕਿ ਕਿਸੇ ਨਾਲ ਮਾੜਾ ਬੋਲੀ ਗਏ, ਇੱਥੇ ਵੀ ਕਿਸੇ ਨਾਲ ਕਿਤੇ ਹੋਏ।
ਕਿੰਨੇ ਜਣੇ?
ਮੇਰੇ ਕੋਲ ਇੱਕੋ ਜਣਾ ਦੁਕਾਨ ਚ ਅੰਦਰ।
ਉਹ ਦੂਜਾ ਮੋਟਰਸਾਈਕਲ ਦੇ ਬਾਹਰ ਖਲੋਤਾ ਰਿਹਾ।
ਅੱਛਾ, ਮੋਟਰਸਾਈਕਲ ਤੇ ਆਏ ਨੇ। ਇਹ ਘਟਨਾ ਜਿਹੜੀ ਸਰਹਾਲੀ ਰੋਡ ਤੇ ਗੋਲੀ ਦੀ ਵਾਪਰੀ ਦੇ ਵਿੱਚ ਇੱਕ ਲੜਕਾ ਔਰ ਇੱਕ ਲੜਕੀ ਜ਼ਖਮੀ ਹੋਏ ਨੇ। ਇਸ ਘਟਨਾ ਬਾਰੇ ਪੁਲਿਸ ਨੇ ਜਾ ਕੇ ਮੌਕਾ ਦੇਖਿਆ, ਕੀ ਹੁਣ ਤੱਕ ਜਿਹੜੀ ਆ ਇਨਪੁਟ ਸਾਹਮਣੇ ਆਈ?
ਇਹ ਦੋਨੇ ਜਣੇ ਨਿਰਮਲ ਸਿੰਘ ਤੇ ਨਿਸ਼ਾਨ ਸਿੰਘ ਦੋਨੇ ਜਣੇ ਇੱਥੇ ਹਸਪੀਟਲ ਇਹਨਾਂ ਨੇ ਖੋਲ੍ਹਿਆ, ਦੁਕਾਨ ਕਰਦੇ ਆ। ਪਹਿਲਾਂ ਇਹ 4 ਸਾਲ ਪਹਿਲਾਂ ਸੁਹਾਵੇ ਕਰਦੇ ਸੀ ਤੇ ਇਹਨਾਂ ਨੇ ਆਪਣਾ ਉੱਥੇ ਦੋ ਜਣੇ ਆਏ ਆ ਤੇ ਉਹ ਆਪਣਾ ਫਾਇਰਿੰਗ ਕਰਕੇ ਗਏ। ਇੱਕ ਇਹਦੇ ਨਿਸ਼ਾਨ ਸਿੰਘ ਦੇ ਗੋਲੀ ਲੱਗੀ ਆ ਤੇ ਇੱਕ ਨਾਲ ਉੱਥੇ ਇਹਨਾਂ ਦੀ ਲੜਕੀ ਸੀ, ਉਹਦੇ ਅਰਕ ਤੇ ਲੱਗੀ ਆ।
ਪੁਲਿਸ ਜਿਹੜੀ ਇਸ ਘਟਨਾ ਨੂੰ ਕਿਸ ਨਜ਼ਰੀਏ ਤੋਂ ਦੇਖ ਰਹੀ ਹੈ? ਲੁੱਟ ਖੋਹ ਦੀ ਘਟਨਾ ਹੈ ਜਾਂ ਕੋਈ ਰੰਜਿਸ਼ ਦੀ ਜਾਂ ਕਿਸ ਤਰ੍ਹਾਂ ਦੀ ਘਟਨਾ ਨਾਲ ਮਤਲਬ ਦੇਖਿਆ
ਇਹ ਹੁਣ ਗਾਂਹ ਆਪਣਾ ਤਫਤੀਸ਼ ਕਰਦੇ ਆ ਵੀ ਇਹਨਾਂ ਦੀ ਕੀ ਕੋਈ ਪੁਰਾਣੀ ਰੰਜਿਸ਼ ਹੈ ਕੀ ਹੈ।
ਸਰ, ਕਿੰਨੇ ਫਾਇਰ ਹੋਏ ਜੀ?
ਦੋ ਫਾਇਰ ਹੋਏ।
tarn taran ਵਿੱਚ ਆਏ ਦਿਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਲੋਕਾਂ ਅਤੇ ਵਪਾਰੀਆਂ ਦਾ ਜੀਣਾ ਹਰਾਮ ਕਰਕੇ ਰੱਖ ਦਿੱਤਾ ਹੈ। ਪੱਟੀ ਸ਼ਹਿਰ ਵਿੱਚ ਅੱਜ ਇੱਕ ਹੋਮਿਓਪੈਥਿਕ ਸਟੋਰ ਉੱਪਰ ਦੋ ਨਕਾਬਪੋਸ਼ ਲੁਟੇਰਿਆਂ ਵੱਲੋਂ ਹਮਲਾ ਕਰਦੇ ਹੋਏ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ। ਇਸ ਕੀਤੀ ਗਈ ਫਾਇਰਿੰਗ ਦੌਰਾਨ ਇੱਕ ਦੁਕਾਨ ਮਾਲਕ ਨਿਸ਼ਾਨ ਸਿੰਘ ਅਤੇ ਉਸ ਦੀ ਹੈਲਪਰ ਮਹਿਲਾ ਕਰਮਚਾਰਨ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਭਰਤੀ ਕਰਵਾ ਦਿੱਤਾ ਗਿਆ ਹੈ। ਇਸ ਸੰਬੰਧੀ ਥਾਣਾ ਸਿਟੀ ਪੱਟੀ ਦੀ ਪੁਲਿਸ ਵੱਲੋਂ ਜਾਂਚ ਕਰਦੇ ਹੋਏ ਸੀਸੀਟੀਵੀ ਕੈਮਰਿਆਂ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਹੈ। ਹੁਣ ਵੇਖਣਾ ਹੈ ਪੁਲਿਸ ਕਿੰਨੇ ਸਮੇਂ ਵਿੱਚ ਮੁਲਜ਼ਮਾਂ ਨੂੰ ਕਾਬੂ ਕਰਨ ਵਿੱਚ ਸਫਲ ਹੁੰਦੀ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran.